ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੁੱਪ। ਤੇ ਆਪਾਂ ਧਾਰਾਂ ਦਾ ਕੰਮ ਕੰਪਲੀਟ, ਸਾਰੇ ਕੰਮ ਤਕਰੀਬਨ ਕੰਪਲੀਟ ਹੋ ਗਿਆ ਆਪਣਾ। ਤੇ ਹਜੇ ਧੂੰਆਂ ਕਰਤਾ ਥੋੜ੍ਹਾ ਜਿਹਾ ਨਾ, ਮੱਖੀ ਮੱਛਰ ਹੈਗਾ ਗਾ ਹਲੇ। ਵੱਡੀ ਮੱਖ ਵੀ ਆ ਜਾਂਦੀ ਆ, ਮੋਟੀ ਮੱਖ ਹੁੰਦੀ ਆ, ਉਹ ਧੂੰਏ ਨਾਲ ਥੋੜ੍ਹਾ ਜਿਹਾ ਉਹ ਹੋ ਜਾਂਦੀਆਂ ਨੇ। ਆ ਦੇਖੋ, ਵਧੀਆ ਆਰਾਮ ਨਾਲ ਬੈਠੀਆਂ ਨੇ। ਤੇ ਆਪਣੇ ਇੱਥੋਂ ਵਧੀਆ ਸੁੱਕ ਗਿਆ। ਹੁਣ ਆਪਾਂ ਉੱਪਰੋਂ ਚਾਦਰਾਂ ਜਿਹੀਆਂ ਪਾਈਆਂ ਹੋਈਆਂ ਸੀ, ਉਹ ਲਾਤੀਆਂ ਤੇ ਅੰਦਰ ਇੱਥੇ ਧੁੱਪ ਪੈਂਦੀ ਆ, ਵਧੀਆ ਸੁੱਕ ਗਿਆ। ਹੁਣ ਵਧੀਆ ਮੌਸਮ ਤਿੰਨ ਚਾਰ ਦਿਨਾਂ ਦਾ, ਤੇ ਅੱਗੇ ਵੀ ਪਰਮਾਤਮਾ ਹੁਣ ਤਾਂ ਠੀਕ ਠਾਕ ਹੀ ਰੱਖੇ। ਤੇ ਵਧੀਆ ਬੈਠੇ ਨੇ ਪਸ਼ੂ, ਦੇਖੋ ਇੱਥੇ ਰਿਲੈਕਸ ਹੋਏ। ਇਹ ਸੂਣ ਵਾਲੀਆਂ ਨੇਗੀਆਂ, ਇਹਨਾਂ ਦਾ ਮਹੀਨਾ ਮਹੀਨਾ ਰਹਿ ਗਿਆ। ਆਪਣੀ ਇਹਦੀ ਸਪਨਾ ਦਾ ਵੀ ਮਹੀਨਾ ਰਹਿ ਗਿਆ ਤੇ ਉਹ ਨਾਟੀ ਦਾ ਵੀ ਮਹੀਨਾ ਰਹਿ ਗਿਆ। ਤੇ ਹੁਣ ਮੌਸਮ ਠੀਕ ਹੋਣ ਕਰਕੇ ਵੀ ਆਪਾਂ ਤੇਲ ਵੀ ਚਾਰ ਸਕਦੇ ਹਾਂ ਹੁਣ, ਸਰ੍ਹੋਂ ਦਾ ਤੇਲ, ਤੇ ਆਪਾਂ ਚਾਰਨਾ ਸ਼ੁਰੂ ਕਰਤਾ। ਮਹੀਨਾ ਮਹੀਨਾ ਰਹਿ ਗਿਆ ਨਾ ਇਹਨਾਂ ਦਾ। ਤੇ ਜਦੋਂ ਆਪਾਂ ਤੇਲ ਚਾਰਦੇ ਰਹਿੰਦੇ ਨਾ, ਤੇ ਵਧੀਆ ਧਾਰਾਂ ਵਧੀਆ ਪੋਲੀ ਰਹਿੰਦੀ ਹੈਗੀ ਵਧੀਆ, ਤੇ ਪਿੰਡੇ 'ਚ ਵੀ ਚਮਕ ਵਧੀਆ ਚਮਕਦਾ। ਦੇਖੋ, ਪਿੰਡਾ ਚਮਕ ਆਉਣ ਲੱਗ ਜਾਂਦੀ ਹੈਗੀ। ਤੇ ਜਦੋਂ ਬਰਸਾਤ ਸੀ ਉਦੋਂ ਆਪਾਂ ਬੰਦ ਕਰਤਾ ਸੀਗਾ ਤੇਲ। ਆਪਣਾ ਇੱਕ ਪੱਖਾ ਖਰਾਬ ਹੋ ਗਿਆ ਬਾਹਲਾ ਕੜਿੱਕ ਕੜਿੱਕ ਕਰੀ ਜਾਂਦਾ, ਬੰਦ ਕਰਕੇ ਆਉਣੀ ਆ। ਇਹਨੂੰ ਪਤਾ ਨਹੀਂ ਕੀ ਹੋ ਗਿਆ ਅੱਜ। ਇਹਨੂੰ ਬੰਦ ਹੀ ਕਰ ਦਿੰਦੇ ਆ ਪੱਖੇ ਨੂੰ, ਬਾਹਲਾ ਉਹ ਹੱਲੀ ਜਾਂਦਾ, ਦਿਖਾਉਣਾ ਪਊਗਾ ਸਵੇਰੇ। ਤੇ ਆਪਣੀ ਗਾਈ ਦਾ ਵੀ ਡੇਢ ਮਹੀਨਾ ਰਹਿ ਗਿਆ, ਇਹਨੂੰ ਵੀ ਆਪਾਂ ਡਰਾਈ ਕਰਤਾ। ਤੇ ਆਪਾਂ ਹੁਣ ਤੀਜੇ ਚੌਥੇ ਡੰਗ ਜਿਹੜਾ ਜ਼ਿਆਦਾ ਸੀ ਨਾ ਦੁੱਧ ਇਹਦਾ, ਪੰਜ ਛੇ ਕਿਲੋ ਹੈਗਾ ਸੀਗਾ ਦੋਨੇ ਟਾਈਮਾਂ ਦਾ, ਤੇ ਹੁਣ ਤਿੰਨ ਕਿਲੋ ਤੇ ਆ ਗਈ। ਆਪਾਂ ਤੀਜੇ ਡੰਗ ਚੋ ਲੈਂਦੇ ਹਾਂ, ਖਾਲੀ ਜਿਹੇ ਕਰ ਦਿੰਦੇ ਹੈਗੇ, ਤੇ ਫੇਰ ਹੀ ਮਾੜੀ ਮੋਟੀ ਭਰੂਗੀ ਇਹ, ਗਾਹਾਂ ਅੱਗੇ ਦੁੱਧ ਲਾਊਗੀ। ਡੇਢ ਮਹੀਨਾ ਰਹਿ ਗਿਆ ਇਹਦਾ, ਡੇਢ ਤੋਂ ਵੀ ਘੱਟ ਹੀ ਰਹਿ ਗਿਆ ਬਸ। ਇਹਦੇ ਪੰਦਰਾਂ ਤਰੀਕ ਤੋਂ ਨੌਵਾਂ ਮਹੀਨਾ ਲੱਗ ਜੂ ਇਹਨੂੰ ਇਸ ਤੋਂ, ਤੇ ਅੱਜ ਗਿਆਰਾਂ ਹੋ ਗਈ। ਤੇ ਬਾਕੀ ਇਹਨਾਂ ਨੂੰ ਸੱਤਵਾਂ ਸੱਤਵਾਂ ਮਹੀਨਾ ਲੱਗਣ ਵਾਲਾ ਆਪਣੀਆਂ ਨੂੰ, ਆਹ ਦੋਨੇ ਮੱਝਾਂ ਨੂੰ। ਤੇ ਬਸ ਆ ਵੀ ਹੁਣ ਝੋਟੀ ਬਸ ਕਰਾ ਦਾਂਗੇ ਇਹਨਾਂ ਨੂੰ, ਮਹੀਨਾ ਮਹੀਨਾ ਹੋ ਗਿਆ ਆਪਣੇ ਬੱਚੇ ਤੇ ਇੱਕ ਨੂੰ। ਬਸ ਆਹੀ ਹੁੰਦਾ ਜੀ ਇਹਨਾਂ ਦਾ। ਆਪਾਂ ਇਹਨਾਂ 'ਚ ਚੌਵੀ ਘੰਟੇ ਜਦੋਂ ਆਹੀ ਰਹਿੰਦਾ ਵੀ ਆਹ ਗੱਭਣ ਹੋ ਗਈ ਜੀ, ਆਹ ਸੂਣ ਵਾਲੀ ਹੈਗੀ। ਡੰਗਰ ਪਸ਼ੂ ਵਾਲੇ ਬੰਦੇ ਦਾ ਤਾਂ ਇਹੀ ਕੰਮ ਹੁੰਦਾ ਗਾ ਵੀ ਇਹ ਇੰਨੇ ਮਹੀਨੇ ਰਹਿ ਗਏ ਸੂਣ ਦੇ, ਐਂ ਹੋ ਗਿਆ। ਦੇਖੋ, ਤੁਹਾਨੂੰ ਮੱਖ ਦਿਖਾਵਾਂ ਜੇ ਤੁਹਾਨੂੰ ਦੀਂਹਦੇ ਹੋਵੇ ਸ਼ਾਇਦ। ਐਂ ਬੈਠੀ ਆ ਮੋਟੀ ਮੋਟੀ ਮੱਖ ਆ, ਦੇਖੋ ਆਹ ਮੱਖ ਹੈਗੀ। ਇਹ ਦੰਦੀ ਬਹੁਤ ਭੈੜੀ ਵੱਢਦੀ ਆ ਜੇ ਮੱਛਰਦਾਨੀ ਲੱਗੀ ਹੋਈ ਹੈ ਇਹ ਤੇ ਬੈਠੀ ਹੈ, ਇੱਧਰਲੀ ਸਾਈਡ ਤੇ ਲੱਗੀ ਪਈ ਸੀ। ਆਹ ਮੋਟੀ ਮੱਖ ਆ ਨਾ, ਇਹ ਇਹਨਾਂ ਦਾ ਨਾ ਬਹੁਤ ਜਾਨ ਦੁਖੀ ਕਰਦੀ ਹੈ ਇਹਨਾਂ ਦੀ। ਜਦੋਂ ਬਹਿ ਜਾਂਦੇ ਨਾ ਉੱਪਰ ਐਂ ਲਹੂ ਲੁਹਾਨ ਕਰ ਦਿੰਦੇ, ਉਹਦੇ ਨਾਲ ਹੋਰ ਚਾਰ ਪੰਜ ਮੱਖੀਆਂ ਹੋਰ ਬਹਿੰਦੀਆਂ ਨੇਗੀਆਂ। ਤੇ ਵੈਸੇ ਹੁਣ ਇਹੋ ਜਿਹੇ ਵੇਲੇ ਘੱਟ ਜਾਂਦੀ ਹੈ, ਧੂੰਆਂ ਕਰ ਦਿੰਦੇ ਹਾਂ ਥੋੜ੍ਹਾ ਜਿਹਾ ਤਾਂ ਆਪਾਂ ਕੇਰਾਂ। ਦੋ ਵਾਰ ਧੂੰਆਂ ਕਰ ਦਾਂਗੇ, ਇੱਕ ਵਾਰ ਹੁਣ ਕਰਕੇ ਅਤੇ ਇੱਕ ਵਾਰ ਠਹਿਰ ਕੇ ਹੋਰ ਕਰ ਦਾਂਗੇ। ਬਸ ਫਿਰ ਵਧੀਆ ਬੈਠੇ ਨੇ, ਇਹ ਤੋਂ ਬਾਅਦ ਤੇਲ ਪੈਣ ਲੱਗ ਜਾਂਦੀ ਹੈ, ਫਿਰ ਨਹੀਂ ਮੱਛਰ ਆਉਂਦਾ ਹੈਗਾ। ਠੀਕ ਠਾਕ ਬੈਠੇ ਨੇ ਇਹਨੇ। ਬਾਕੀ ਤੁਸੀਂ ਦੱਸਿਓ ਜੀ ਕਮੈਂਟ ਕਰਕੇ, ਕਈ ਦਿਨ ਹੋ ਗਏ ਆਪਣੇ ਤੋਂ ਵੀਡੀਓ ਨਹੀਂ ਪਈ ਹੈਗੀ, ਅਤੇ ਵੀ ਕਿਵੇਂ ਆ ਤੁਹਾਡੇ ਮੌਸਮ, ਠੀਕ ਠਾਕ ਹੈ? ਅਤੇ ਝੋਨਿਆਂ 'ਤੇ ਵੀ ਹੁਣ ਤਾਂ ਸਪਰੇਅ ਕਰਨ ਲੱਗ ਗਏ, ਕਿਉਂ ਵੇਦ ਪਈ ਜਾਂਦਾ ਸੀਗਾ, ਹੁਣ ਸਪਰੇਹਾਂ ਕਰਨ ਲੱਗ ਗਏ ਲੋਕ, ਧੁੱਪਾਂ ਪੈਣ ਲੱਗ ਗਈਆਂ ਤਾਂ ਕਰਕੇ। ਅਤੇ ਦੇਖੋ ਆਰਾਮ ਨਾਲ ਬੈਠੀਆਂ ਨੇ। ਕੱਚੇ ਥਾਂ ਦਾ ਐਵੇਂ ਦਾ ਸੁੱਖ ਹੈਗਾ, ਜਦੋਂ ਜਦੋਂ ਮੀਂਹ ਪੈਣ ਲੱਗ ਜਾਂਦਾ, ਗਾਰਾ ਹੋ ਜਾਂਦਾ, ਫਿਰ ਔਖਾ ਹੋ ਜਾਂਦਾ ਹੈਗਾ, ਫਿਰ ਬਹੁਤ ਦਿੱਕਤਾਂ ਆਉਂਦੀਆਂ ਨੇ। ਪਰ ਪਰ ਕੱਚੇ ਥਾਂ ਵਰਗੀ ਆਰਾਮਦਾਰੀ ਤਾਂ ਨਹੀਂ ਹੈਗੀ। ਆਰਾਮ ਨਾਲ ਬੈਠੇ ਨੇ। ਪੱਕੇ ਥਾਂ ਹੁੰਦਾ ਤਾਂ ਔਖਾ ਹੈਗਾ ਪਸ਼ੂ ਗੱਲ ਕਰ ਕਾਰਨ ਕੀ ਗਾਰਾ ਹੋ ਜਾਂਦਾ ਜਦੋਂ ਮੀਂਹ ਕਣੀ 'ਚ ਬਹੁਤ, ਜਿਵੇਂ ਹੁਣ ਕਿੰਨੇ ਦਿਨ ਲੰਬੇ ਦਿਨ ਝੜੀ ਚੱਲੀ ਗਈ ਹੈਗੀ ਅਤੇ ਬਹੁਤ ਔਖਾ ਹੋਇਆ ਸਾਨੂੰ, ਬਹੁਤ ਮੁਸ਼ਕਿਲਾਂ ਆਈਆਂ। ਅਤੇ ਚਲੋ ਜੀ, ਠੀਕ ਹੈ ਜੀ, ਧੰਨਵਾਦ।